ਅੱਜ ਆਪਾਂ ਗੱਲ ਕਰਾਂਗੇ ਹਰਦੀਪ ਸਿੰਘ ਜੀ ਦੇ ਬਾਰੇ, ਜਿਨ੍ਹਾਂ ਨੂੰ ਛੇ ਸਾਲਾਂ ਤੋਂ ਘੁਟਨਿਆਂ ਦੀ ਪ੍ਰੋਬਲਮ ਸੀ, ਜੋ ਸਾਡਾ ਡਾਇਗਨੋਸ ਹੈ ਆਸਟੀਓਆਰਥਰਾਈਟਸ ਸੀ ਉਹਨਾਂ ਨੂੰ। ਤੇ ਉਹ ਆਪ ਦੱਸਦੇ ਨੇ ਕਿ ਉਹਨਾਂ ਨੂੰ ਛੇ ਸਾਲਾਂ ਤੋਂ ਦਿੱਕਤ ਸੀ, ਜੋ ਕਿ ਖੇਤੀਬਾੜੀ ਦਾ ਕੰਮ ਕਰਦੇ ਨੇ। ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਸੀ ਖੇਤੀਬਾੜੀ ਦੇ ਕੰਮ ਕਰਨ ਦੇ ਵਿੱਚ, ਜਿਵੇਂ ਕਿ ਉਹ ਝੋਨਾ ਲਗਾਉਂਦੇ ਸੀ, ਜੀਰੀ ਲਗਾਉਂਦੇ ਸੀਗੇ, ਉਸ ਦੇ ਵਿੱਚ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਸੀ, ਬਹੁਤ ਪੇਨ ਰਹਿੰਦੀ ਸੀ ਘੁਟਨਿਆਂ ਦੇ ਵਿੱਚ ਉਹਨਾਂ ਦੇ। ਫਿਰ ਉਹ ਦੱਸਦੇ ਨੇ ਕਿ ਜਦੋਂ ਕਈ ਵਾਰੀ ਤਾਂ ਇੱਦਾਂ ਵੀ ਰਹਿੰਦਾ ਸੀਗਾ ਕਿ ਉਹ ਵੱਟ 'ਤੇ ਤੁਰਦੇ ਤੁਰਦੇ ਗਿਰ ਜਾਂਦੇ ਸੀ ਇੰਬੈਲੈਂਸ ਹੋਣ ਕਾਰਨ। ਉਹ ਸਿਰਫ ਪੇਨ ਕਿਲਰ ਦੇ ਸਹਾਰੇ ਰਹਿ ਰਹੇ ਸੀਗੇ। ਜਦੋਂ ਉਹਨਾਂ ਨੂੰ ਮੈਂ ਐਗਜ਼ਾਮਿਨ ਕੀਤਾ, ਉਹ ਡਾਕਟਰ ਸ਼ਾਰਦਾ ਆਯੁਰਵੇਦਾ ਮੋਹਾਲੀ ਵਿੱਚ ਆਏ ਸੀ, ਤਾਂ ਉਹਨਾਂ ਦੇ ਐਗਜ਼ਾਮੀਨੇਸ਼ਨ ਤੇ ਉਹਨਾਂ ਦੇ ਘੁਟਨੇ ਤਕਰੀਬਨ ਅੱਸੀ ਪਰਸੈਂਟ ਖਰਾਬ ਸੀ। ਹੱਥ ਲਗਾਇਆ ਤੇ ਹੀ ਉਹਨਾਂ ਦੇ ਜੁਆਇੰਟ ਬਿਲਕੁਲ ਹੀ ਜਾਮ ਹੋਏ ਪਏ ਸਨ। ਪਹਿਲਾਂ ਤਾਂ ਉਹ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਘਬਰਾ ਗਏ, ਉਹਨਾਂ ਕੋਲ ਇੰਨੇ ਪੈਸੇ ਵੀ ਨਹੀਂ ਸੀ ਕਿ ਉਹ ਆਪਰੇਟ ਕਰਾ ਸਕਣ। ਫਿਰ ਮੈਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਜੀ ਆਪਰੇਸ਼ਨ ਕਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਆ ਤੁਹਾਨੂੰ, ਤੁਸੀਂ ਇੱਥੋਂ ਇਲਾਜ ਕਰਵਾਓ, ਜਿਵੇਂ ਮੈਂ ਦੱਸਾਂਗੀ ਉਵੇਂ ਤੁਸੀਂ ਉਹਨੂੰ ਫੋਲੋ ਕਰਨਾ। ਪਹਿਲੀ ਵਾਰੀ ਉਹ ਮੇਰੇ ਕੋਲ ਇੱਕ ਮਹੀਨੇ ਦੀ ਦਵਾਈ ਲੈ ਕੇ ਗਏ, ਫਿਰ ਉਹਨਾਂ ਨੇ ਮੇਰੇ ਕੋਲੋਂ ਦੋ ਮਹੀਨੇ ਦੀ ਦਵਾਈ ਲਿੱਤੀ। ਜਦੋਂ ਦੋ ਮਹੀਨੇ ਦੀ ਦਵਾਈ ਲੈ ਕੇ ਮੇਰੇ ਕੋਲ ਆਏ ਤਾਂ ਤਕਰੀਬਨ ਉਹਨਾਂ ਨੂੰ ਪੰਜਾਹ ਪਰਸੈਂਟ ਆਰਾਮ ਸੀ। ਬਟ ਉਹਨਾਂ ਦੀ ਇਹ ਖਾਸ ਗੱਲ ਸੀਗੀ ਕਿ ਉਹਨਾਂ ਨੇ ਪਰਹੇਜ਼ ਪ੍ਰੋਪਰ ਕੀਤਾ ਤੇ ਜਿਹੜਾ ਮੈਂ ਉਹਨਾਂ ਨੂੰ ਟਕੋਰ ਬਾਰੇ ਦੱਸਿਆ ਸੀ ਉਹ ਉਹਨਾਂ ਨੇ ਦੋ ਤੋਂ ਤਿੰਨ ਵਾਰੀ ਕੀਤੀ ਤੇ ਉਹ ਇਸ ਡਾਕਟਰ ਸ਼ਾਰਦਾ ਆਯੁਰਵੇਦਾ ਦੇ ਇਲਾਜ ਤੋਂ ਬਹੁਤ ਜ਼ਿਆਦਾ ਖੁਸ਼ ਹਨ। ਮੈਂ ਇਹੀ ਕਹਿਣਾ ਚਾਹਾਂਗੀ, ਜਿਨ੍ਹਾਂ ਨੂੰ ਵੀ ਜੋੜਾਂ ਦੀ ਪ੍ਰੋਬਲਮ ਆ ਜਾਂ ਜਿਨ੍ਹਾਂ ਨੂੰ ਅੱਸੀ ਪਰਸੈਂਟ ਜਾਂ ਜਿਨ੍ਹਾਂ ਦੇ ਇਸ ਤੋਂ ਘੱਟ ਜਾਂ ਜ਼ਿਆਦਾ ਗੋਡੇ ਖਰਾਬ ਹਨ ਜਾਂ ਜਿਨ੍ਹਾਂ ਨੂੰ ਆਪਰੇਸ਼ਨ ਬਾਰੇ ਸਲਾਹ ਦਿੱਤੀ ਗਈ ਹੈ, ਉਹ ਇੱਕ ਵਾਰੀ ਜ਼ਰੂਰ ਮੋਹਾਲੀ ਬ੍ਰਾਂਚ ਵਿੱਚ ਜਾਂ ਸਾਡੇ ਡਾਕਟਰ ਸ਼ਾਰਦਾ ਆਯੁਰਵੇਦਾ ਦੇ ਕੋਈ ਵੀ ਬ੍ਰਾਂਚ ਦੇ ਵਿੱਚ, ਨਜ਼ਦੀਕੀ ਬ੍ਰਾਂਚ ਦੇ ਵਿੱਚ ਜਾ ਕੇ ਇੱਕ ਵਾਰੀ ਡਾਕਟਰ ਨੂੰ ਜ਼ਰੂਰ ਜਾਂਚ ਕਰਵਾਉਣ ਤੇ ਉਹਨਾਂ ਤੋਂ ਆਪਣਾ ਇਲਾਜ ਕਰਵਾਉਣ।